ਸਤਿ ਸ੍ਰੀ ਅਕਾਲ। ਅੱਜ ਆਪਾਂ ਪੰਜਾਬ ਦੇ ਇਨਕਲਾਬੀ ਕਵੀ ਪਾਸ਼ ਦੀ ਇੱਕ ਬਹੁਤ ਹੀ ਡੂੰਘੀ ਕਵਿਤਾ ਚਿੜੀਆਂ ਦਾ ਚੰਬਾ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਦੇਖਣ ਨੂੰ ਇਹ ਸ਼ਾਇਦ ਪੰਛੀਆਂ ਬਾਰੇ ਲੱਗੇ, ਪਰ ਅਸਲ ਵਿੱਚ ਇਹ ਕੈਦ, ਦੱਬੇ ਹੋਏ ਸੁਪਨਿਆਂ ਅਤੇ ਸਮਾਜਿਕ ਬੰਧਨਾਂ ਦੀ ਗੱਲ ਕਰਦੀ ਹੈ। ਚਲੋ, ਇਸ ਸਫ਼ਰ ਤੇ ਚੱਲਦੇ ਹਾਂ।
ਕਵਿਤਾ ਦੀ ਸ਼ੁਰੂਆਤ ਹੀ ਇੱਕ ਐਲਾਨ ਨਾਲ ਹੁੰਦੀ ਹੈ, ਇੱਕ ਫੈਸਲੇ ਨਾਲ। ਇਸ ਵਿੱਚ ਕੋਈ ਸ਼ੱਕ ਸ਼ੁਬਾ ਨਹੀਂ, ਕੋਈ ਉਮੀਦ ਦੀ ਕਿਰਨ ਨਹੀਂ। ਪਾਸ਼ ਪਹਿਲੀ ਹੀ ਲਾਈਨ ਵਿੱਚ ਸਪਸ਼ਟ ਕਰ ਦਿੰਦਾ ਹੈ ਕਿ ਇੱਥੋਂ ਨਿਕਲਣ ਦਾ ਕੋਈ ਰਾਹ ਨਹੀਂ ਹੈ ਅਤੇ ਇਹੀ ਬੇਵਸੀ ਦੀ ਭਾਵਨਾ ਪੂਰੀ ਕਵਿਤਾ ਦਾ ਮਾਹੌਲ ਤੈਅ ਕਰ ਦਿੰਦੀ ਹੈ।
ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਜੇ ਉਹ ਉੱਡ ਨਹੀਂ ਸਕਦੀਆਂ, ਤਾਂ ਉਹਨਾਂ ਦੀ ਦੁਨੀਆ ਹੈ ਕਿਹੋ ਜਿਹੀ? ਪਹਿਲਾ ਪੈਰਾ ਸਾਨੂੰ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਦੀ ਇੱਕ ਤਸਵੀਰ ਦਿਖਾਉਂਦਾ ਹੈ। ਇਹ ਕਿਸੇ ਆਜ਼ਾਦ ਪੰਛੀ ਦੀ ਜ਼ਿੰਦਗੀ ਨਹੀਂ, ਸਗੋਂ ਸਖਤ ਮਿਹਨਤ ਤੇ ਸੰਘਰਸ਼ ਦੀ ਕਹਾਣੀ ਹੈ।
ਅਤੇ ਜ਼ਰਾ ਗੌਰ ਕਰੋ ਕਿ ਇਹ ਵੇਰਵੇ ਕਿੰਨੇ ਖਾਸ ਨੇ। ਪਾਸ਼ ਸਿਰਫ ਇਹ ਨਹੀਂ ਕਹਿੰਦਾ ਕਿ ਉਹ ਮਿਹਨਤ ਕਰਦੀਆਂ ਨੇ, ਉਹ ਸਾਨੂੰ ਬਿਲਕੁਲ ਨੇੜੇ ਲੈ ਕੇ ਜਾਂਦਾ ਹੈ। ਖੇਤਾਂ ਦੇ ਬੰਨਿਆਂ ਤੋਂ ਘਾਹ ਖੋਤਣਾ, ਸੁੱਕੀਆਂ ਰੋਟੀਆਂ ਢੋਣਾ ਤੇ ਗਿੱਲੀਆਂ ਮੈਲੀਆਂ ਚੁੰਨੀਆਂ ਨਾਲ ਧੁੱਪ ਨਾਲ ਸੜੇ ਹੋਏ ਚਿਹਰਿਆਂ ਨੂੰ ਪੂੰਝਣਾ। ਇਹ ਤਸਵੀਰਾਂ ਸਾਨੂੰ ਉਹਨਾਂ ਦੀ ਜ਼ਿੰਦਗੀ ਦੀ ਕਠੋਰ ਹਕੀਕਤ ਦਾ ਅਹਿਸਾਸ ਕਰਾਉਂਦੀਆਂ ਨੇ।
ਤਾਂ ਆਖਰ ਇਹ ਚਿੜੀਆਂ ਹਨ ਕੌਣ? ਇਹੀ ਇਸ ਕਵਿਤਾ ਦਾ ਸਭ ਤੋਂ ਜ਼ਰੂਰੀ ਪ੍ਰਤੀਕ ਹੈ। ਚਿੜੀਆਂ ਦਾ ਚੰਬਾ ਅਸਲ ਵਿੱਚ ਧੀਆਂ ਲਈ ਵਰਤਿਆ ਗਿਆ ਹੈ। ਉਹ ਨੌਜਵਾਨ ਔਰਤਾਂ ਜਿਨ੍ਹਾਂ ਦੇ ਖੰਭ ਸਮਾਜ ਦੇ ਰੀਤੀ ਰਿਵਾਜਾਂ ਤੇ ਪਰਿਵਾਰਿਕ ਜ਼ਿੰਮੇਵਾਰੀਆਂ ਨੇ ਕੱਟ ਦਿੱਤੇ ਹਨ।
ਚਲੋ, ਹੁਣ ਉਹਨਾਂ ਦੀ ਬਾਹਰੀ ਦੁਨੀਆ, ਯਾਨੀ ਉਹਨਾਂ ਦੀ ਮਿਹਨਤ ਮਜ਼ਦੂਰੀ ਤੋਂ ਉਹਨਾਂ ਦੇ ਅੰਦਰ ਦੀ ਦੁਨੀਆ ਵੱਲ ਚੱਲਦੇ ਹਾਂ। ਕਵਿਤਾ ਦੱਸਦੀ ਹੈ ਕਿ ਇਸ ਸਖਤ ਮਿਹਨਤ ਦੇ ਪਿੱਛੇ ਇੱਕ ਬਹੁਤ ਡੂੰਘਾ ਦਰਦ ਛੁਪਾ ਹੋਇਆ ਹੈ, ਇੱਕ ਅਜਿਹਾ ਦਰਦ ਜਿਸ ਨੂੰ ਉਹ ਸਿਰਫ ਇਕੱਲਿਆਂ ਹੀ ਝੱਲਦੀਆਂ ਹਨ।
ਇਹ ਲਾਈਨਾਂ ਦਿਲ ਨੂੰ ਛੂ ਜਾਂਦੀਆਂ ਨੇ। ਉਹ ਸਾਰਿਆਂ ਦੇ ਸਾਹਮਣੇ ਨਹੀਂ, ਸਗੋਂ ਕਿਤੇ ਲੁੱਕ ਕੇ ਇਕੱਲਿਆਂ ਰੋਂਦੀਆਂ ਨੇ। ਉਹ ਆਪਣੀ ਸਰਾਪ ਹੋਈ ਜਵਾਨੀ ਲਈ ਮਰਸੀਏ ਗਾਉਂਦੀਆਂ ਨੇ, ਯਾਨੀ ਕਿ ਸੋਗ ਦੇ ਗੀਤ। ਇਹ ਇਸ ਗੱਲ ਦਾ ਦੁੱਖ ਹੈ ਕਿ ਉਹਨਾਂ ਦੀ ਜਵਾਨੀ, ਜੋ ਆਜ਼ਾਦੀ ਤੇ ਖੁਸ਼ੀ ਦਾ ਵੇਲਾ ਹੋਣੀ ਚਾਹੀਦੀ ਸੀ, ਇੱਕ ਸਰਾਪ ਬਣ ਕੇ ਰਹਿ ਗਈ ਹੈ।
ਇਸ ਦਾ ਮਤਲਬ ਸਾਫ਼ ਹੈ। ਬਾਹਰੋਂ ਦੇਖਣ ਨੂੰ ਸ਼ਾਇਦ ਲੱਗੇ ਕਿ ਸਭ ਠੀਕ ਹੈ, ਉਹ ਚੁੱਪਚਾਪ ਆਪਣਾ ਕੰਮ ਕਰ ਰਹੀਆਂ ਨੇ, ਪਰ ਅੰਦਰੋਂ ਇੱਕ ਪੂਰਾ ਤੂਫਾਨ ਚੱਲ ਰਿਹਾ ਹੈ। ਉਹ ਉਸ ਭਵਿੱਖ ਦਾ ਮਾਤਮ ਮਨਾ ਰਹੀਆਂ ਨੇ ਜੋ ਉਹਨਾਂ ਕੋਲੋਂ ਖੋਹ ਲਿਆ ਗਿਆ ਹੈ। ਜੋ ਦਿਸਦਾ ਹੈ ਤੇ ਜੋ ਅਸਲ ਵਿੱਚ ਹੈ, ਉਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਅਤੇ ਜਦੋਂ ਸਾਨੂੰ ਲੱਗਦਾ ਹੈ ਕਿ ਸ਼ਾਇਦ ਸ਼ਾਇਦ ਕਿਤੇ ਕੋਈ ਉਮੀਦ ਦੀ ਕਿਰਨ ਹੋਵੇ, ਕਵਿਤਾ ਇੱਕਦਮ ਇੱਕ ਬਹੁਤ ਹੀ ਭਿਆਨਕ ਮੋੜ ਲੈਂਦੀ ਹੈ। ਆਜ਼ਾਦੀ ਦੀ ਕੋਈ ਵੀ ਬਚੀ-ਖੁਚੀ ਉਮੀਦ ਨੂੰ ਬੇਰਹਿਮੀ ਨਾਲ ਕੁਚਲ ਦਿੱਤਾ ਜਾਂਦਾ ਹੈ।
ਕਿਉਂਕਿ ਹਰ ਪੰਛੀ ਵਾਂਗ ਇਹਨਾਂ ਚਿੜੀਆਂ ਦੇ ਦਿਲ ਵਿੱਚ ਵੀ ਇੱਕ ਸੁਪਨਾ ਤਾਂ ਹੈ, ਇੱਕ ਲੰਬੀ ਉਡਾਰੀ ਦਾ ਸੁਪਨਾ, ਆਜ਼ਾਦੀ ਦਾ, ਇਸ ਕੈਦ ਤੋਂ ਦੂਰ, ਬਹੁਤ ਦੂਰ ਜਾਣ ਦਾ ਸੁਪਨਾ। ਇਹ ਇੱਕ ਅਜਿਹੀ ਖਾਹਿਸ਼ ਹੈ ਜਿਸ ਨੂੰ ਉਹ ਚੁੱਪਚਾਪ ਆਪਣੇ ਅੰਦਰ ਸਾਂਭੀ ਬੈਠੀਆਂ ਹਨ।
ਤੇ ਫਿਰ ਅਚਾਨਕ ਇਹ ਹੋ ਜਾਂਦਾ ਹੈ। ਜ਼ਰਾ ਕਲਪਨਾ ਕਰੋ, ਲੋਹੇ ਦੀਆਂ ਚੁੰਝਾਂ ਦਾ ਜਾਲ। ਇਹ ਕੋਈ ਕੁਦਰਤੀ ਜਾਲ ਨਹੀਂ ਹੈ, ਇਹ ਬੇਰਹਿਮ ਹੈ, ਠੰਡਾ ਹੈ, ਇਨਸਾਨ ਦਾ ਬਣਾਇਆ ਹੋਇਆ ਹੈ। ਔਰ ਇਹ ਕਿੱਥੇ ਵਿਛਦਾ ਹੈ?
ਠੀਕ ਉਹਨਾਂ ਦੇ ਆਪਣੇ ਹਿੱਸੇ ਦੇ ਆਸਮਾਨ ਤੇ ਉਹਨਾਂ ਦੇ ਸੁਪਨਿਆਂ ਨੂੰ ਹਮੇਸ਼ਾ ਹਮੇਸ਼ਾ ਲਈ ਖਤਮ ਕਰ ਦਿੰਦਾ ਹੈ।
ਤਾਂ ਇਹ ਲੋਹੇ ਦੀਆਂ ਚੁੰਝਾਂ ਦਾ ਜਾਲ ਅਸਲ ਵਿੱਚ ਹੈ ਕੀ? ਇਹ ਉਸ ਸਮਾਜਿਕ ਪ੍ਰਣਾਲੀ, ਉਹਨਾਂ ਰਸਮਾਂ ਰਿਵਾਜਾਂ ਦਾ ਪ੍ਰਤੀਕ ਹੈ ਜੋ ਉਹਨਾਂ ਨੂੰ ਜਕੜ ਲੈਂਦੇ ਨੇ। ਅਕਸਰ ਇੱਕ ਅਜਿਹਾ ਵਿਆਹ ਜਿੱਥੇ ਉਹਨਾਂ ਦੀ ਕੋਈ ਮਰਜ਼ੀ ਨਹੀਂ ਹੁੰਦੀ, ਜਾਂ ਕੋਈ ਹੋਰ ਸਮਾਜਿਕ ਫਰਜ਼ ਜੋ ਉਹਨਾਂ ਦੀ ਜ਼ਿੰਦਗੀ ਤੇ ਪੱਕਾ ਕਬਜ਼ਾ ਕਰ ਲੈਂਦਾ ਹੈ। ਚਲੋ ਹੁਣ ਕਹਾਣੀ ਦਾ ਇੱਕ ਹੋਰ ਪਹਿਲੂ ਦੇਖਦੇ ਹਾਂ, ਪਿਤਾ ਦਾ ਕਿਰਦਾਰ। ਅਤੇ ਪਾਸ਼ ਉਸ ਨੂੰ ਕਿਸੇ ਖਲਨਾਇਕ ਵਾਂਗ ਨਹੀਂ ਦਿਖਾਉਂਦਾ, ਸਗੋਂ ਇਸ ਪੂਰੇ ਸਿਸਟਮ ਦੇ ਇੱਕ ਪੁਰਜ਼ੇ ਵਾਂਗ ਦਿਖਾਉਂਦਾ ਹੈ ਜੋ ਭਾਵਨਾਵਾਂ ਤੋਂ ਪਰੇ ਹੋ ਕੇ ਸਿਰਫ ਆਪਣਾ ਫਰਜ਼ ਨਿਭਾ ਰਿਹਾ ਹੈ।
ਇੱਥੇ ਦੋ ਬਿਲਕੁਲ ਵੱਖਰੀਆਂ ਦੁਨੀਆਵਾਂ ਸਾਹਮਣੇ ਆਉਂਦੀਆਂ ਨੇ। ਇੱਕ ਪਾਸੇ ਧੀਆਂ ਨੇ ਜੋ ਆਪਣੀ ਗੁਆਚੀ ਹੋਈ ਜ਼ਿੰਦਗੀ ਦਾ ਸੋਗ ਮਨਾ ਰਹੀਆਂ ਨੇ, ਤੇ ਦੂਜੇ ਪਾਸੇ ਪਿਤਾ ਹੈ ਜੋ ਬਿਲਕੁਲ ਦੁਨਿਆਵੀ ਵਿਵਹਾਰਕ ਕੰਮਾਂ 'ਚ ਉਲਝਿਆ ਹੋਇਆ ਹੈ। ਇੰਜ ਲੱਗਦਾ ਹੈ ਜਿਵੇਂ ਧੀਆਂ ਦਾ ਦੁੱਖ ਉਸ ਦੀ ਹਕੀਕਤ ਦਾ ਹਿੱਸਾ ਹੀ ਨਹੀਂ ਹੈ।
ਉਸ ਦੇ ਕੰਮ ਦੇਖੋ, ਇੱਕ ਤੋਂ ਬਾਅਦ ਇੱਕ, ਬਿਲਕੁਲ ਭਾਵਨਾਹੀਨ। ਪਹਿਲਾਂ ਡੋਲੀ ਤੋੜਦਾ ਹੈ, ਫਿਰ ਜਿਸ ਦਰਵਾਜ਼ੇ ਤੋਂ ਧੀ ਗਈ ਹੈ ਉਸ ਨੂੰ ਪੱਕਾ ਬੰਦ ਕਰਵਾ ਦਿੰਦਾ ਹੈ, ਉਸ ਦੇ ਬਚਪਨ ਦੀਆਂ ਨਿਸ਼ਾਨੀਆਂ ਯਾਨੀ ਗੁੱਡੀਆਂ ਨੂੰ ਪਾੜ ਦਿੰਦਾ ਹੈ ਤੇ ਫਿਰ ਆਪਣੇ ਕੰਮ ਤੇ ਵਾਪਸ ਲੱਗ ਜਾਂਦਾ ਹੈ। ਇਹ ਸਥਿਤੀ ਨੂੰ ਬਿਨਾਂ ਕਿਸੇ ਭਾਵਨਾ ਦੇ ਸਵੀਕਾਰ ਕਰਨ ਦਾ ਤਰੀਕਾ ਹੈ।
ਅਤੇ ਹੁਣ ਆਪਾਂ ਕਵਿਤਾ ਦੇ ਅੰਤ ਵੱਲ ਵਧਦੇ ਹਾਂ, ਜਿੱਥੇ ਪਾਸ਼ ਹਰ ਤਰ੍ਹਾਂ ਦੀ ਉਮੀਦ ਨੂੰ ਖਤਮ ਕਰ ਦਿੰਦਾ ਹੈ। ਇੱਥੇ ਕੋਈ ਬਚਾਅ ਨਹੀਂ, ਕੋਈ ਰਾਹਤ ਨਹੀਂ, ਬਸ ਇੱਕ ਅਟਲ ਹਕੀਕਤ ਹੈ।
ਅੰਤ ਬਿਲਕੁਲ ਸਪਸ਼ਟ ਅਤੇ ਨਿਰਾਸ਼ਾਜਨਕ ਹੈ। ਉਹ ਕਦੇ ਵੀ ਇਸ ਥਾਂ ਤੋਂ ਬਾਹਰ ਨਹੀਂ ਜਾਣਗੀਆਂ। ਉਹਨਾਂ ਦੀ ਪੂਰੀ ਜ਼ਿੰਦਗੀ ਦਰਦ ਤੇ ਮੁਸ਼ਕਿਲਾਂ ਯਾਨੀ ਕੰਡਿਆਲੀਆਂ ਝਾੜੀਆਂ ਵਿੱਚ ਹੀ ਲੰਘੇਗੀ ਅਤੇ ਆਖਰੀ ਸੱਟ ਉਹ ਸਭ ਤੋਂ ਜ਼ਿਆਦਾ ਨਿੱਜੀ ਹੈ।
ਅਤੇ ਫਿਰ ਆਉਂਦੀ ਹੈ ਕਵਿਤਾ ਦੀ ਸਭ ਤੋਂ ਤਿੱਖੀ, ਸਭ ਤੋਂ ਸ਼ਕਤੀਸ਼ਾਲੀ ਲਾਈਨ। ਮਾਹਵਾਰੀ, ਜੋ ਜ਼ਿੰਦਗੀ ਦਾ ਇੱਕ ਕੁਦਰਤੀ ਹਿੱਸਾ ਹੈ, ਇੱਥੇ ਸ਼ਰਮ ਅਤੇ ਕੈਦ ਦਾ ਪ੍ਰਤੀਕ ਬਣ ਜਾਂਦੀ ਹੈ। ਇਹ ਉਹਨਾਂ ਨੂੰ ਯਾਦ ਦਿਲਾਉਂਦੀ ਹੈ ਕਿ ਉਹਨਾਂ ਦਾ ਸਰੀਰ ਹੀ ਉਹਨਾਂ ਨੂੰ ਇਸ ਭੂਮਿਕਾ ਵਿੱਚ ਬੰਨ੍ਹ ਕੇ ਰੱਖਦਾ ਹੈ ਅਤੇ ਸਮਾਜ ਇਸ ਨੂੰ ਉਹਨਾਂ ਦਾ ਮਜ਼ਾਕ ਉਡਾਉਣ ਲਈ ਵਰਤਦਾ ਹੈ। ਇਹ ਸਰੀਰਕ ਅਤੇ ਸਮਾਜਿਕ ਬੰਧਨਾਂ ਵਿੱਚ ਜਕੜੇ ਜ਼ਿੰਦਗੀ ਦਾ ਆਖਰੀ ਪ੍ਰਤੀਕ ਹੈ।
ਤਾਂ ਅਖੀਰ ਵਿੱਚ ਇਹ ਕਵਿਤਾ ਸਾਨੂੰ ਇੱਕ ਬਹੁਤ ਵੱਡੇ ਸਵਾਲ ਦੇ ਨਾਲ ਛੱਡ ਜਾਂਦੀ ਹੈ। ਪਾਸ਼ ਸਿਰਫ ਕਿਸੇ ਇੱਕ ਸਮਾਜ ਜਾਂ ਇੱਕ ਰਿਵਾਜ ਦੀ ਗੱਲ ਨਹੀਂ ਕਰ ਰਿਹਾ। ਉਹ ਤਾਂ ਸਾਡੇ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਉਹ ਕਿਹੜੇ ਬੰਧਨ ਹਨ ਜਿਨ੍ਹਾਂ ਨੂੰ ਅਸੀਂ ਪਿਆਰ, ਫਰਜ਼ ਜਾਂ ਪਰੰਪਰਾ ਦਾ ਨਾਮ ਦਿੰਦੇ ਹਾਂ, ਪਰ ਅਸਲ ਵਿੱਚ ਉਹ ਸੁਪਨਿਆਂ ਨੂੰ ਕੈਦ ਕਰਨ ਵਾਲੇ ਪਿੰਜਰੇ ਹੁੰਦੇ ਹਨ। ਇਸ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ।